ਇੱਕ ਮਿੰਟ ਜੀ।
ਵੱਲੋਂ ਇਹਨਾਂ ਦਾ ਸਨਮਾਨ ਕਰ ਰਹੇ ਨੇ।
ਜੰਮੂ ਸਾਹਿਬ, ਅੱਜ ਤੁਹਾਨੂੰ ਇੰਡੀਅਨ ਜਰਨਲਿਸਟ ਯੂਨੀਅਨ ਦਾ ਇੰਡੀਆ ਲੈਵਲ ਦਾ ਜਿਹੜਾ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਮੈਂ ਇੰਡੀਅਨ ਜਰਨਲਿਸਟ ਯੂਨੀਅਨ ਦੇ ਨਾਲ ਕਾਫੀ ਲੰਮੇ ਅਰਸੇ ਤੋਂ ਜੁੜਿਆ ਤੇ ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਹੈ, ਜਿਹਦਾ ਮੈਂ ਬਾਨੀ ਮੈਂਬਰ ਹਾਂ, ਉਹ ਇੰਡੀਅਨ ਜਰਨਲਿਸਟ ਯੂਨੀਅਨ ਨਾਲ ਅਫੀਲੀਏਟਡ ਆਰਗੇਨਾਈਜੇਸ਼ਨ ਹੈ। ਜਿਹੜਾ ਮੈਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਨ ਦਾ ਫੈਸਲਾ ਹੋਇਆ, ਇਹ ਬਹੁਤ ਵੱਡਾ ਫੈਸਲਾ। ਮੈਂ ਇੱਕ ਛੋਟੇ ਕੱਦ ਦਾ ਹੈਗਾ ਪੱਤਰਕਾਰ ਤੇ ਜ਼ਿੰਮੇਵਾਰੀ ਬਹੁਤ ਵੱਡੀ ਹੈ। ਪੂਰੇ ਦੇਸ਼ ਦੀ ਜ਼ਿੰਮੇਵਾਰੀ ਤੇ ਦੇਸ਼ ਦੇ ਵਿੱਚੋਂ ਸਭ ਤੋਂ ਵੱਡੀ ਆਰਗੇਨਾਈਜੇਸ਼ਨ ਹੋਵੇ, ਉਹਦੀ ਜ਼ਿੰਮੇਵਾਰੀ ਬਹੁਤ ਵੱਡੀ ਹੈ। ਮੈਨੂੰ ਇਸ ਗੱਲ ਦਾ ਮਾਣ ਹੈ, ਮੈਂ ਆਪਣੇ ਪੰਜਾਬ ਦੇ ਭਾਈਚਾਰੇ ਤੇ ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਨੇ ਜੋ ਮੈਨੂੰ ਮਾਨ ਸਨਮਾਨ ਦਿੱਤਾ, ਉਹਦੀ ਬਦੌਲਤ ਹੀ ਮੈਨੂੰ ਜਿਹੜੀ ਇਹ ਪ੍ਰਧਾਨਗੀ ਮਿਲੀ ਹੈ। ਦੂਜਾ, ਲਗਾਤਾਰ ਕੰਮ ਕਰਨਾ, ਪੱਤਰਕਾਰੀ ਭਾਈਚਾਰੇ ਦੇ ਲਈ ਲਗਾਤਾਰ ਸੰਘਰਸ਼ ਕਰਨਾ, ਇਸ ਵਜ੍ਹਾ ਕਰਕੇ ਹੀ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਜ਼ਿੰਮੇਵਾਰੀ ਵੱਡੀ ਹੈ, ਇਹਨੂੰ ਮੈਨੂੰ ਨਿਭਾਉਣ ਲਈ ਆਪਣੇ ਭਾਈਚਾਰੇ ਦਾ ਪੂਰਾ ਸਾਥ ਸਹਿਯੋਗ ਦੀ ਲੋੜ ਹੈ ਤੇ ਮੈਂ ਉਹਨਾਂ ਚੌਦਾਂ ਸਟੇਟਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਰਬਸੰਮਤੀ ਨਾਲ ਇਹ ਜਿਹੜੀ ਹਮਾਇਤ ਕੀਤੀ ਹੈ। ਉਹ ਮੇਰੀ ਵੀ ਹਮਾਇਤ ਕੀਤੀ ਹੈ, ਮੇਰੇ ਨਾਲ ਜਿਹੜੇ ਸੈਕਟਰੀ ਜਨਰਲ ਹੈ ਸੋਮ ਸੁੰਦਰ, ਉਹਨਾਂ ਦੀ ਵੀ ਹਮਾਇਤ ਕੀਤੀ ਹੈ। ਜਿਹੜੇ ਵੀ ਮਸਲੇ ਆਉਣਗੇ ਪੱਤਰਕਾਰਾਂ ਦੇ, ਦੇਸ਼ ਦੇ ਹੋਣ, ਸਟੇਟ ਦੇ ਹੋਣ, ਉਹਨਾਂ ਸਾਰਿਆਂ ਨੂੰ ਪੂਰਾ ਕਰਨ ਲਈ ਤਨਦੇਹੀ ਨਾਲ ਆਪਣੇ ਯਤਨ ਕਰਾਂਗੇ। ਇਹ ਦੇਖਣਾ ਹੋਏਗਾ ਕਿ ਜਿਹੜੇ ਸਾਡੇ ਯਤਨ ਹੈ, ਇਹਨਾਂ ਨੂੰ ਕਿੰਨਾ ਕੁ ਫਲ ਲੱਗਦਾ, ਕਿੰਨਾ ਕੁ ਅਸੀਂ ਉਹਨਾਂ ਦੇ ਵਿੱਚ ਕਾਮਯਾਬ ਹੁੰਦੇ ਹਾਂ, ਪਰ ਅਸੀਂ ਯਤਨ ਕਰਾਂਗੇ ਕਿ ਇਹਦੇ ਵਿੱਚ ਸਫਲ ਹੋਈਏ।
ਅੱਜ ਪ੍ਰੈਸ ਕਲੱਬ ਚੰਡੀਗੜ੍ਹ ਵਿੱਚ ਪੂਰੇ ਪੰਜਾਬ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਵਰਕਿੰਗ ਕਮੇਟੀ ਦੀ ਤੁਸੀਂ ਮੀਟਿੰਗ ਰੱਖੀ ਹੈ, ਉਹਦੇ ਵਿੱਚ ਪੱਤਰਕਾਰਾਂ ਦੇ ਕਿਸ ਤਰ੍ਹਾਂ ਦੇ ਮਸਲੇ ਜਿਹੜੇ ਸਰਕਾਰ ਦੇ ਧਿਆਨ ਹਿੱਤ ਹੀ ਲਿਆਓਗੇ? ਕੋਈ ਏਜੰਡਾ ਹੈ ਤੁਹਾਡਾ ਇਦਾਂ ਦਾ?
ਬਿਲਕੁਲ, ਸੱਤ ਅੱਠ ਮੰਗਾਂ ਨੇ ਪੰਜਾਬ ਦੇ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੀਆਂ, ਜਿਨ੍ਹਾਂ ਨੂੰ ਪੰਜਾਬ ਸਰਕਾਰ ਦੇ ਸਾਹਮਣੇ ਰੱਖਿਆ ਗਿਆ। ਉਹਦੇ ਵਿੱਚ ਜਿਹੜੇ ਪੱਤਰਕਾਰਾਂ ਦੇ ਪੀਲੇ ਕਾਰਡ ਬਣੇ ਸੀਗੇ, ਜਿਨ੍ਹਾਂ ਦੇ ਬਣੇ ਸੀ, ਕੁਝ ਦੇ ਘਟਾ ਦਿੱਤੇ ਗਏ। ਸਾਡੀ ਇਹ ਮੰਗ ਹੈ ਕਿ ਉਹਨਾਂ ਸਾਰੇ ਪੱਤਰਕਾਰਾਂ ਨੂੰ ਪੀਲੇ ਕਾਰਡ ਜਿਹੜੇ ਆ, ਮਾਨਤਾ ਪ੍ਰਾਪਤ ਪੱਤਰਕਾਰਾਂ ਨੂੰ, ਉਹ ਜਾਰੀ ਹੋਣੇ ਚਾਹੀਦੇ। ਜੇ ਕੋਈ ਸ਼ਰਤਾਂ ਬਣਾਉਣੀਆਂ ਤਾਂ ਨਵਿਆਂ ਲਈ ਬਣਾ ਲਓ। ਤੇ ਇਹਦੇ ਲਈ, ਇਸ ਕੰਮ ਦੇ ਲਈ ਜਿਹੜੇ information and public relation secretary ਨੇ ਪੰਜਾਬ ਦੇ, ਰਾਮਵੀਰ, ਸ਼੍ਰੀ ਰਾਮਵੀਰ ਜੀ, ਉਹ ਸਹਿਮਤ ਹੋਏ, ਕਹਿੰਦੇ ਵੀ ਅਸੀਂ ਇਵੇਂ ਕਰਾਂਗੇ। ਅਸੀਂ ਉਹਨਾਂ ਨਾਲ ਹੋਰ ਵੀ ਮੰਗ ਕੀਤੀ ਸੀ ਵੀ ਹਰਿਆਣੇ ਨਾਲ ਪੈਰਿਟੀ ਹੋਣੀ ਚਾਹੀਦੀ ਹੈ। ਹਰਿਆਣਾ ਸਾਡੇ ਨਾਲੋਂ ਕਈ ਮਸਲਿਆਂ ਦੇ ਵਿੱਚ ਅੱਗੇ ਆ ਤੇ ਹਰਿਆਣੇ ਦਾ ਪੈਟਰਨ ਜਿੱਥੇ ਹਰਿਆਣਾ ਸਾਡੇ ਨਾਲੋਂ ਅੱਗੇ, ਉਹ ਲਾਗੂ ਕੀਤਾ ਜਾਵੇ। ਫਿਰ ਪੈਨਸ਼ਨ ਦੇਣ ਦਾ ਮਸਲਾ ਹੈਗਾ, ਬਹੁਤ ਵੱਡਾ ਮਸਲਾ ਹੈਗਾ, ਉਹ ਵੀ ਮਸਲਾ ਹੱਲ ਹੋਣਾ ਚਾਹੀਦਾ। ਜਿਹੜਾ ਪੱਤਰਕਾਰ ਸੱਠ ਸਾਲ ਤੋਂ ਉੱਪਰ ਹੋ ਜਾਂਦੇ, ਉਹਨਾਂ ਨੂੰ ਪੈਨਸ਼ਨ ਮਿਲਣੀ ਚਾਹੀਦੀ ਹੈ। ਇਹਦੇ ਨਾਲ ਹੀ ਪੰਜਾਬ ਸਰਕਾਰ ਦੇ ਵਿੱਚ ਇੱਥੇ ਚੰਡੀਗੜ੍ਹ ਦੇ ਵਿੱਚ ਪੱਤਰਕਾਰਾਂ ਦੀ ਭਾਈਚਾਰੇ ਦੀ ਗਿਣਤੀ ਵੱਧ ਗਈ ਹੈ। ਉਹਨਾਂ ਨੂੰ ਜਿਹੜੇ ਮਕਾਨ ਦੇਣ ਦੀ ਸਹੂਲਤ ਹੈ, ਇਸ ਵੇਲੇ ਪੰਦਰਾਂ, ਇਹ ਪੰਦਰਾਂ ਤੋਂ ਵਧਾ ਕੇ ਪੰਜਾਹ ਕੀਤੀ ਜਾਣੀ ਚਾਹੀਦੀ। ਚੰਡੀਗੜ੍ਹ ਜਿਹੜਾ ਦਿੱਲੀ ਦੇ ਵਿੱਚ ਪੰਜਾਬ ਭਵਨ ਆ, ਉੱਥੇ ਇਸ ਵੇਲੇ ਤਿੰਨ ਕਮਰੇ ਮਿਲਦੇ, ਅਸੀਂ ਉਹ ਮੰਗ ਕਰਦੇ ਵੀ ਛੇ ਕੀਤੇ ਜਾਣ।
ਇਹਦੇ ਨਾਲ ਹੀ ਜਿਹੜੀ ਇੰਸ਼ੋਰੈਂਸ ਦੀ ਜੀ ਬੀਮਾ ਇਹ ਜਿਹੜਾ ਪਾਲਿਸੀ ਹੈ, ਉਹ ਵੀ ਸਾਰੇ ਪੱਤਰਕਾਰਾਂ ਤੇ ਲਾਗੂ ਆ, ਪਰ ਕਈ ਥਾਵਾਂ ਤੇ ਪੈਸੇ ਨਹੀਂ ਦਿੱਤੇ ਜਾਂਦੇ। ਉਹ ਪੈਸੇ ਟਾਈਮ ਸਿਰ ਦਿੱਤੇ ਜਾਣ ਤਾਂ ਕਿ ਸਾਰੇ ਪੱਤਰਕਾਰਾਂ ਨੂੰ ਜਿਹੜੀ ਸਿਹਤ ਸਹੂਲਤ ਹੈ ਉਹ ਮਿਲ ਸਕੇ। ਇਹ ਹਾਂਜੀ।
ਜੇ ਸੰਬੰਧਿਤ ਮੰਤਰੀ ਜਾਂ ਮੁੱਖ ਮੰਤਰੀ, ਤੁਸੀਂ ਕਈ ਵਾਰੀ ਟਾਈਮ ਮੰਗਿਆ, ਉਹਨਾਂ ਆਨਾਕਾਨੀ ਕੀਤੀ ਤੁਹਾਨੂੰ ਮਿਲਣ ਤੋਂ, ਜੇ ਨਹੀਂ ਮਿਲਦੇ ਤੇ ਕੋਈ ਇਹਦੇ ਵਿਰੁੱਧ ਤੁਸੀਂ ਸੰਘਰਸ਼ ਛੇੜੋਗੇ, ਕੋਈ ਪ੍ਰੋਟੈਸਟ ਕਰੋਗੇ?
ਨਹੀਂ, ਦੇਖੋ ਦੇਖ ਦੇਖੋ ਮੰਤਰੀ ਪਹਿਲਾਂ ਸੀਗੇ ਅਮਨ ਅਰੋੜਾ, ਜਿਹੜੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਪੰਜਾਬ ਦੇ। ਉਸ ਤੋਂ ਬਾਅਦ ਜਿਹੜੇ ਬਣੇ ਸੀਗੇ ਆਪਣੇ ਜੋੜਾ ਸਾਹਿਬ, ਉਹਨਾਂ ਦੋਨਾਂ ਨਾਲ ਗੱਲਾਂ ਹੋਈਆਂ। ਅਮਨ ਅਰੋੜੇ ਹੋਣਾਂ ਸਾਨੂੰ ਭਰੋਸਾ ਦਵਾਇਆ ਸੀ ਵੀ ਅਸੀਂ ਆਹ ਮਸਲੇ ਤੁਹਾਡੇ ਜਿਹੜੇ ਆ ਜਲਦੀ ਹੱਲ ਕਰ ਦਿਆਂਗੇ, ਦੀਵਾਲੀ ਤੇ ਤਾਂ ਤੁਹਾਨੂੰ ਨਵੇਂ ਸਾਲ ਤੇ ਖੁਸ਼ਖਬਰੀ ਮਿਲੇਗੀ। ਖੁਸ਼ਖਬਰੀ ਦੇਣ ਤੋਂ ਪਹਿਲਾਂ ਹੀ ਉਹਨਾਂ ਦਾ ਮਹਿਕਮਾ ਬਦਲ ਗਿਆ। ਇਸੇ ਤਰੀਕੇ ਨਾਲ ਜੋੜੇ ਮਾਜਰਾ ਹੋਣਾਂ ਨੇ ਵੀ ਕੀਤੀ ਸੀਗੀ, ਪਰ ਉਹ ਗੱਲ ਜਿਹੜੀ ਆ ਉਹ ਉਹਨਾਂ ਦਾ ਮਹਿਕਮਾ ਬਦਲ ਗਿਆ। ਹੁਣ ਇਸ ਵੇਲੇ ਹਰਜੋਤ ਬੈਂਸ ਹੈ, ਜਿਨ੍ਹਾਂ ਕੋਲ ਐਜੂਕੇਸ਼ਨ ਮਹਿਕਮਾ ਤੇ ਸਾਡਾ ਜਿਹੜਾ ਪਬਲਿਕ ਰਿਲੇਸ਼ਨ ਮਹਿਕਮਾ ਉਹਨਾਂ ਕੋਲ ਹੈ। ਉਹਨਾਂ ਕੋਲ ਵੀ ਮਾਮਲੇ ਉਠਾਏ ਹੋਏ ਆ ਤੇ ਦੇਖਦੇ ਹਾਂ ਹੁਣ ਕਦੋਂ ਤੱਕ ਇਹਨਾਂ ਮਾਮਲਿਆਂ ਨੂੰ ਉਹ ਹੱਲ ਕਰਦੇ ਆ, ਕਦੋਂ ਤੱਕ ਸਾਡੇ ਨਾਲ ਮੀਟਿੰਗ ਕਰਕੇ ਇਹਨਾਂ ਮਸਲਿਆਂ ਨੂੰ ਨਜਿੱਠਦੇ ਆ। ਹਾਂ, ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਚਾਰ ਵਾਰੀ ਸਾਡੇ ਨਾਲ ਗੱਲਬਾਤ ਕੀਤੀ, ਮਤਲਬ ਚਾਰ ਵਾਰੀ ਟਾਈਮ ਦੇਣ ਦਾ ਉਹਨਾਂ ਫੈਸਲਾ ਕੀਤਾ, ਪਰ ਕੋਈ ਮੀਟਿੰਗ ਜਿਹੜੀ ਉਹਨਾਂ ਨਾਲ ਮੈਚੁਰ ਨਹੀਂ ਹੋ ਸਕੀ, ਸਿਰੇ ਨਹੀਂ ਲੱਗ ਸਕੀ। ਇਹ ਇੱਕ ਮਾੜੀ ਗੱਲ ਹੈ, ਇਹ ਸਰਕਾਰ ਦੇ ਪੱਖ ਤੋਂ ਉੱਪਰ ਮਾੜੀ ਗੱਲ ਹੈ। ਮੀਡੀਆ ਨੇ ਉਹਨਾਂ ਦੀ ਸਰਕਾਰ ਲਿਆਉਣ ਦੇ ਵਿੱਚ ਕਾਫੀ ਭੂਮਿਕਾ ਨਿਭਾਈ ਸੀ, ਪਰ ਨਾ ਵੀ ਨਿਭਾਈ ਹੋਵੇ, ਮੈਂ ਸਮਝਦਾ ਕਿ ਸਰਕਾਰ ਦੀ ਇੱਕ ਜ਼ਿੰਮੇਵਾਰੀ ਉਹਨਾਂ ਨੂੰ ਨਿਭਾਉਣੀ ਚਾਹੀਦੀ। ਜਿਹੜੇ ਮੀਡੀਆ ਦੇ ਮਸਲੇ ਆ ਉਹਨਾਂ ਨੂੰ ਹੱਲ ਕਰਨਾ ਚਾਹੀਦਾ, ਪਰ ਸਰਕਾਰ ਜਿਹੜੀ ਇਸ ਮੁੱਦੇ ਦੇ ਉੱਪਰ ਉਲਟ ਦਿਸ਼ਾ ਦੇ ਵਿੱਚ ਖੜੀ ਹੈ। ਉਹ ਜੇ ਸਰਕਾਰ ਸਹੀ ਰਸਤੇ ਤੇ ਨਹੀਂ ਆਉਂਦੀ, ਸਾਡੇ ਮਸਲੇ ਹੱਲ ਨਹੀਂ ਕਰਦੇ, ਤਾਂ Punjab and Chandigarh journalist union ਜਿਹੜੇ ਵੱਖ-ਵੱਖ ਡਿਸਟ੍ਰਿਕਟਾਂ ਆਏ ਸੀਗੇ ਇੰਚਾਰਜ, ਸਾਡੇ ਜਥੇਬੰਦੀ ਦੇ ਪ੍ਰਧਾਨ, ਸੈਕਟਰੀ ਤੇ ਹੋਰ ਦੋਸਤ ਆਏ ਸੀ, ਉਹਨਾਂ ਦਾ ਵਿਚਾਰ ਹੈ ਕਿ ਸਾਨੂੰ ਫਿਰ ਸੜਕਾਂ ਤੇ ਨਿਕਲ ਤੁਰਨਾ ਚਾਹੀਦਾ ਤੇ ਇਹ ਦਿਨ ਦੂਰ ਨਹੀਂ ਹੋਣਗੇ ਜੇ ਨਹੀਂ ਅਗਲੇ ਪੰਦਰਾਂ ਵੀਹਾਂ ਦਿਨਾਂ 'ਚ ਸਰਕਾਰ ਕੋਈ ਗੱਲ ਕਰਦੀ ਤੇ ਇਸ ਪਾਸੇ ਵੱਲ ਵੀ ਤੁਰਿਆ ਜਾ ਸਕਦਾ, ਚੰਡੀਗੜ੍ਹ ਦੇ ਵਿੱਚ ਧਰਨਾ ਵੀ ਦਿੱਤਾ ਜਾ ਸਕਦਾ। ਇਹ ਵੀ ਹੋ ਸਕਦਾ ਕਿ ਜਿੱਥੇ ਮੰਤਰੀ ਜਾਣ ਉੱਥੇ ਵੀ ਅਸੀਂ ਪ੍ਰਦਰਸ਼ਨ ਕਰ ਸਕਦੇ। ਇਹ ਅਗਲੇ ਕੁਝ ਦਿਨਾਂ ਦੇ ਵਿੱਚ, ਵੀਹ ਪੱਚੀ ਦਿਨਾਂ ਦੇ ਵਿੱਚ ਇਹ ਗੱਲ ਹੋਏਗੀ, ਉਹਦੇ ਤੇ ਦੇਖਾਂਗੇ ਵੀ ਕੀ ਕਰਨਾ ਸਾਡੇ ਲਈ ਬਣਦਾ।